31 ਮਾਰਚ ਨੂੰ ਜਿਵੇਂ ਉੱਥੇ ਰੱਖੀ ਹੋਈ ਹੈ ਵੱਡੀ ਮਹਾ ਰੈਲੀ ਰੱਖੀ ਹੈ ਇੰਡੀਆ ਗੱਠਜੋੜ ਨੇ, ਉਹ ਤੋਂ ਵਿਹਲੇ ਹੁੰਦੇ ਸਾਰ ਹੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant Mann ਹਲਕਾ ਵਾਈਜ਼ ਮੀਟਿੰਗਾਂ ਕਰਨਗੇ, ਵਿਧਾਇਕਾਂ ਨੂੰ ਸੱਦਣਗੇ, ਰਗ ਰਗ ਜਾਣਨਗੇ ਕਿ ਕਿੱਥੇ ਕੀ ਕਮੀ ਚੱਲ ਰਹੀ ਹੈ ਤੇ ਉਹਨਾਂ ਨੂੰ ਟੋਹਣਗੇ ਵੀ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਇਸ ਵੇਲੇ, ਤਾਂ ਜੋ ਪਾਰਟੀ ਨੂੰ ਹੋਰ ਨੁਕਸਾਨ ਨਾ ਹੋ ਸਕੇ।
Sheetal Angural ਕਹਿੰਦੇ ਨੇ ਕਿ ਜਿਹੜਾ Operation Lotus ਹੈ, ਉਹ ਕੇਜਰੀਵਾਲ ਤੇ ਇਹਨਾਂ ਦੀ ਆਪ ਦੀ ਉਪਜ ਹੈ। Bhagwant Mann ਨੂੰ ਪੰਜਾਬ ਦੇ ਨਾਲ ਨਾਲ ਇੱਕ ਵੱਡਾ ਆਗੂ ਹੋਣ ਦੇ ਨਾਤੇ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰਨਾ ਪਵੇਗਾ।
ਆਮ ਆਦਮੀ ਪਾਰਟੀ ਨਵੀਆਂ ਰਣਨੀਤੀਆਂ ਘੜ ਰਹੀ ਹੈ। ਜਿਸ ਤਰ੍ਹਾਂ ਦੇ ਨਾਲ ਦੋ ਵੱਡੇ ਲੀਡਰ ਝਟਕਾ ਦੇ ਗਏ ਆਮ ਆਦਮੀ ਪਾਰਟੀ ਨੂੰ, ਇੱਕ ਨੂੰ ਤਾਂ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਵੀ ਉਤਾਰਿਆ ਸੀ, ਉਹ ਆਪਣੀ ਸੀਟ ਛੱਡ ਕੇ ਭਾਜਪਾ 'ਚ ਚਲਾ ਗਿਆ, ਤੇ ਦੂਜਾ ਜਿਹੜਾ ਇਹਨਾਂ ਦਾ ਵਿਧਾਇਕ Sheetal Angural ਉਹ ਵੀ ਚਲਾ ਗਿਆ। ਉਦੋਂ ਬਾਅਦ ਦੇ ਵਿੱਚ 91 ਜਣਿਆਂ ਦੀ ਟੀਮ ਰਹਿ ਗਈ, ਟੋਟਲ 92 ਸੀਗੇ। ਤੇ ਹੁਣ ਮੁੱਖ ਮੰਤਰੀ Bhagwant Mann ਨਵੀਂ ਰਣਨੀਤੀ ਘੜ ਰਹੇ ਨੇ ਤੇ ਵੈਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ Bhagwant Mann ਦੇ ਮੋਢਿਆਂ ਤੇ ਜ਼ਿੰਮੇਵਾਰੀ ਜ਼ਿਆਦਾ ਆ ਚੁੱਕੀ ਹੈ। ਕਾਰਨ ਇਹ ਹੈ ਕਿ ਰਾਘਵ ਚੱਢਾ ਹੋਰੀਂ ਆਪਣੀਆਂ ਅੱਖਾਂ ਦਾ ਟ੍ਰੀਟਮੈਂਟ ਕਰਾ ਰਹੇ ਨੇ ਤੇ ਤਿੰਨ ਵੱਡੇ ਜਿਹੜੇ ਲੀਡਰ ਸੀਗੇ ਉਹ ਇਸ ਵੇਲੇ ਹਵਾਲਾਤਾਂ ਦੇ ਵਿੱਚ ਨੇ ਜਾਂ ਫਿਰ ਹਿਰਾਸਤ ਦੇ ਵਿੱਚ ਨੇ। ਤਾਂ ਸਾਰੀ ਜ਼ਿੰਮੇਵਾਰੀ ਹੁਣ ਕੰਪੇਨ ਤੋਂ ਲੈ ਕੇ ਸਾਰਾ ਕੁਝ Bhagwant Mann ਦੇ ਉੱਤੇ ਹੈ, ਕਿਉਂਕਿ ਇੱਕ ਚਰਚਿਤ ਤੇ ਨਾਮੀ ਚਿਹਰਾ ਹੈ। ਤਾਂ ਹੁਣ Bhagwant Mann ਨੇ ਵੀ ਕਿਹਾ ਹੈ ਕਿ ਅਸੀਂ ਵੀ ਪੂਰੀ ਆਪਣੀ ਰਣਨੀਤੀ ਬਣਾਵਾਂਗੇ ਤੇ ਚਰਚਾਵਾਂ ਇਹ ਨੇ ਕਿ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਜਾਊਗਾ। 31 ਮਾਰਚ ਨੂੰ ਜਿਵੇਂ ਉੱਥੇ ਰੱਖੀ ਹੋਈ ਹੈ ਵੱਡੀ ਮਹਾ ਰੈਲੀ ਰੱਖੀ ਹੈ ਇੰਡੀਆ ਗੱਠਜੋੜ ਨੇ, ਉਹ ਤੋਂ ਵਿਹਲੇ ਹੁੰਦੇ ਸਾਰ ਹੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant Mann ਹਲਕਾ ਵਾਈਜ਼ ਮੀਟਿੰਗਾਂ ਕਰਨਗੇ, ਵਿਧਾਇਕਾਂ ਨੂੰ ਸੱਦਣਗੇ, ਰਗ ਰਗ ਜਾਣਨਗੇ ਕਿ ਕਿੱਥੇ ਕੀ ਕਮੀ ਚੱਲ ਰਹੀ ਹੈ ਤੇ ਉਹਨਾਂ ਨੂੰ ਟੋਹਣਗੇ ਵੀ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਇਸ ਵੇਲੇ, ਤਾਂ ਜੋ ਪਾਰਟੀ ਨੂੰ ਹੋਰ ਨੁਕਸਾਨ ਨਾ ਹੋ ਸਕੇ।
ਦੇਖੋ, ਇੱਕ ਤਾਂ ਜਿਹੜਾ Sheetal Angural ਨੇ ਬਿਆਨ ਦਿੱਤਾ, ਉਹ ਬਿਆਨ ਬਹੁਤ ਵੱਡੀ ਚਰਚਾ ਦੇ ਵਿੱਚ ਹੈ, ਜਿਹਨੇ ਆਮ ਆਦਮੀ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜਾ ਕਰਤਾ। Sheetal Angural ਕਹਿੰਦੇ ਨੇ ਕਿ ਜਿਹੜਾ Operation Lotus ਹੈ, ਉਹ ਕੇਜਰੀਵਾਲ ਤੇ ਇਹਨਾਂ ਦੀ ਆਪ ਦੀ ਉਪਜ ਹੈ, ਕੋਈ ਕਿਸੇ ਨੂੰ ਖਰੀਦਣ ਨਹੀਂ ਆਉਂਦਾ। ਉਹਦੇ ਤੇ ਸਵਾਲ ਚੱਕਿਆ ਜਿਹੜੇ ਸਾਡੇ ਸੁਨੀਲ ਜਾਖੜ ਨੇ, ਭਾਜਪਾ ਦੇ ਪ੍ਰਧਾਨ, ਉਹ ਕਹਿੰਦੇ ਜਿਹੜੇ ਬੰਦਿਆਂ ਨੂੰ ਕੋਈ 5000 ਚ ਨਹੀਂ ਪੁੱਛਦਾ, ਉਹ 25 ਕਰੋੜ ਦੀ ਗੱਲ ਕਰਦੇ ਆ। ਸੋ ਕਹਿੰਦੇ ਆ ਕਿ 91 ਬੰਦਿਆਂ ਨੂੰ Bhagwant Mann 31 ਤੋਂ ਬਾਅਦ ਉਹ ਹਲਕਾ ਵਾਈਜ਼ ਮੀਟਿੰਗਾਂ ਕਰਨਗੇ, ਇੱਕ ਦਿਨ ਚ ਕਰ ਲੈਣਗੇ ਜਾਂ 4-4 5-5 ਹਲਕਿਆਂ ਦੀ ਇਕੱਠੀ ਕਰਨਗੇ, ਕਿਉਂਕਿ ਕੰਪੇਨ ਸਿਰ ਤੇ ਆ ਗਈ ਹੈ। Bhagwant Mann ਨੂੰ ਪੰਜਾਬ ਦੇ ਨਾਲ ਨਾਲ ਇੱਕ ਵੱਡਾ ਆਗੂ ਹੋਣ ਦੇ ਨਾਤੇ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰਨਾ ਪਵੇਗਾ, ਕਿਉਂਕਿ ਦੋ ਥਾਵਾਂ ਤੇ ਨੇ ਔਰ ਇਹ ਦੋ ਥਾਂ ਅਜਿਹੇ ਨੇ, ਦਿੱਲੀ ਦੇ ਵਿੱਚ ਤਾਂ ਹਰਿਆਣੇ ਦੇ ਨਾਲ 25 ਮਈ ਨੂੰ ਹੈ, ਆਪਣੇ ਹਫ਼ਤਾ ਬਾਅਦ ਹੈ। ਸੋ ਇੱਕ ਤਾਂ ਉੱਥੇ ਜਾਣਗੇ। ਦੂਜੀ ਚੀਜ਼ ਤੁਸੀਂ ਆਪ ਕਿਹਾ, ਜਿਵੇਂ 31 ਤਰੀਕ ਨੂੰ ਇਹਨਾਂ ਨੇ ਮਹਾਪੰਚਾਇਤ ਕਰਨੀ ਹੈ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ।
ਸੋ ਹੁਣ Bhagwant Mann ਸਾਹਿਬ ਜਿਹੜੀ ਗੱਲ ਪਹਿਲਾਂ ਕਹਿੰਦੇ ਸੀਗੇ ਲੋਕ ਕਿ ਆਪਣੇ MLA ਨੂੰ ਬੈਠੋ, ਉਹਨਾਂ ਦੀ ਗੱਲਬਾਤ ਸੁਣੋ, ਉਹਨਾਂ ਦੀਆਂ ਸਮੱਸਿਆਵਾਂ ਸੁਣੋ, ਪਰ ਸੁਣੇ ਕੌਣ? ਕਿਸੇ ਕੋਲ ਟਾਈਮ ਹੀ ਨਹੀਂ ਸੀ। ਹੁਣ ਜੇ ਸੱਚਮੁੱਚ ਤੁਸੀਂ ਪੰਜਾਬ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਕੁਝ ਬਦਲਾਅ ਕਰਕੇ ਦਿਖਾਉਣਾ ਚਾਹੁੰਦੇ ਹੋ, ਤਾਂ ਉਹ ਬਦਲਾਅ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਹੋਵੇ। ਇਹ ਨਹੀਂ ਹੈ ਕਿ ਤੁਹਾਨੂੰ ਚਾਰ ਬੰਦਿਆਂ ਨੇ ਕਹਿਤਾ। ਇੱਕ ਆਪਾਂ ਕਈ ਵਾਰ ਤੋਂ ਗੱਲ ਕਰਦੇ ਆ ਰਹੇ ਹਾਂ, ਪੰਜਾਬ ਅਜਿਹਾ ਸੂਬਾ ਹੈ ਜਿਹੜਾ ਹਮੇਸ਼ਾ ਹੀ ਚੋਣਾਂ ਦੇ ਵਿੱਚ ਦੇਸ਼ ਤੋਂ ਉਲਟ ਭੁਗਤਦਾ ਹੈ।
ਹੂੰ
ਤੁਸੀਂ ਗੱਲ ਕੀਤੀ ਰਾਘਵ ਚੱਢੇ ਦੀ, ਕਹਿੰਦੇ ਉਹ ਅੱਖਾਂ ਦਿਖਾਉਣ ਗਿਆ ਹੈਗਾ।
ਹੂੰ
ਮੈਨੂੰ ਇਹ ਨਹੀਂ ਪਤਾ ਉਹਨੂੰ ਅੱਖਾਂ ਕਿਆਂ ਪੰਜਾਬ ਦੇ ਵਿੱਚ ਕਿਹਨੇ ਦਿਖਾਤੀਆਂ ਜਾਂ ਕਿਤੇ ਹੋਰ ਦਿਖਾਤੀਆਂ। ਵਿੱਚ ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਜਿਹੜੀ ਈਡੀ ਤੁਰ ਪਈ ਆ ਨਾ, ਇਹ ਈਡੀ ਦੇ ਰਡਾਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਆਗੂ ਨੇ, ਉਹਨਾਂ ਵਿੱਚੋਂ ਇੱਕ ਰਾਘਵ ਚੱਢੇ ਦਾ ਨਾਂ ਵੀ ਆਉਂਦਾ ਹੈ। ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਵਾ ਹੋਵੇ ਤੇ ਬੰਦੇ ਦੇ ਦਿਮਾਗ ਤੇ ਹੋਵੇ ਕਿ ਪਤਾ ਨਹੀਂ ਯਾਰ ਕਦੋਂ ਕੀ ਹੋ ਜਾਣਾ ਹੈ, ਅਜਿਹੇ ਦੇ ਵਿੱਚ ਫਿਰ ਸੰਤੁਲਨ ਨਹੀਂ ਰਹਿੰਦਾ। ਸੋ ਇਸ ਵੇਲੇ Bhagwant Mann ਸਾਹਿਬ ਨੇ ਜੇ ਆਪਣੇ MLA ਦੀ ਗੱਲ ਸੁਣਨੀ ਹੈ, ਲੋਕਾਂ ਦੀ ਗੱਲ ਸੁਣਨੀ ਹੈ, ਹਲਕੇ ਦੇ ਲੋਕਾਂ ਦੀ। ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਬਹੁਤ ਸਾਰੀਆਂ ਟਿੱਪਣੀਆਂ ਕਰਦੇ ਹਾਂ, ਪਰ ਸਰਦਾਰ ਬਾਦਲ ਦੇ ਵਿੱਚ ਇੱਕ ਇਹ ਬਹੁਤ ਵੱਡਾ ਗੁਣ ਸੀ, ਉਹਨਾਂ ਨੇ ਸੰਗਤ ਦਰਸ਼ਨ ਨਾਂ ਦੇ ਪ੍ਰੋਗਰਾਮ ਲਿਖ ਕੇ, ਹਾਲਾਂਕਿ ਸਵਾਲ ਉੱਠਦੇ ਸੀ ਕਿ ਇਹ ਮੁੱਖ ਮੰਤਰੀ ਦਾ ਕੰਮ ਨਹੀਂ ਹੈਗਾ, ਚੈੱਕ ਫੜਾਈ ਜਾਣਾ, ਇਹ ਤਾਂ ਡੀਸੀਆਂ ਦੇ ਕੰਮ ਨੇ, ਪਰ ਉਹਦੇ ਜ਼ਰੀਏ ਇੱਕ ਤਾਂ ਉਹ ਲੋਕਾਂ 'ਚ ਵਿਚਰਦੇ ਸੀ ਤੇ ਲੋਕਾਂ ਕੋਲੋਂ ਫੀਡਬੈਕ ਵੀ ਲੈ ਲੈਂਦੇ ਸੀ। ਤੇ ਮਾਨ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਤਾਂ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ, ਸੱਥਾਂ 'ਚ ਆਇਆ ਕਰਾਂਗੇ ਅਸੀਂ। ਇਹ ਚੀਜ਼ ਕਿਸੇ ਵੇਲੇ 97 ਦੇ ਵਿੱਚ ਬਾਦਲ ਸਾਹਿਬ ਨੇ ਵੀ ਕੀਤੀ ਕਿ ਬੱਸਾਂ 'ਚ ਭਰ ਕੇ ਅਫਸਰ ਲੈ ਤੁਰਦੇ ਸੀ, ਸੈਕਟਰੀਏਟ ਸੁੰਨਾ ਹੋ ਜਾਂਦਾ ਸੀ। ਤੇ ਮੌਜੂਦਾ ਮੁੱਖ ਮੰਤਰੀ ਸਾਹਿਬ ਤਾਂ ਕਦੇ ਸੱਥ 'ਚ ਗਏ ਨਹੀਂ, ਇੱਕ ਅੱਧੀ ਵਾਰ ਕਿਤੇ ਜਾ ਆਏ ਹੋਣਗੇ। ਸੋ ਇਸ ਵੇਲੇ ਜੇ ਪਾਰਟੀ ਨੂੰ Bhagwant Mann ਨੇ ਮਜ਼ਬੂਤ ਕਰਨਾ ਹੈ, ਇਹ ਦਿੱਲੀ ਵਾਲਿਆਂ ਦਾ ਖਹਿੜਾ ਛੱਡਣਾ ਪਊਗਾ। ਲੋਕਾਂ ਨੇ ਭਰੋਸਾ Bhagwant Mann ਤੇ ਕੀਤਾ, ਨਾ ਕਿ ਦਿੱਲੀ ਵਾਲਿਆਂ ਤੇ, ਤੇ ਨੀਤੀਆਂ ਪੰਜਾਬ ਦੇ ਲੋਕਾਂ ਮੁਤਾਬਕ ਬਣਾਉਣੀਆਂ ਪੈਣਗੀਆਂ। ਸੋ ਫੀਡਬੈਕ ਲਓ, ਆਪਦੀ ਜਿਹੜੀ ਘੇਰੇ ਘੇਰੇ ਘੱਤੀ ਟੀਮ ਹੈ ਉਹਦੇ ਵਿੱਚ ਤਜਰਬੇਕਾਰ ਤੇ ਕੁਝ ਸਿਆਣੇ ਬੰਦੇ ਪਾਓ ਜਿਨ੍ਹਾਂ ਨੂੰ ਇਹਨਾਂ ਰਾਹਾਂ ਦਾ ਤਜਰਬਾ ਹੋਵੇ ਔਰ ਤੁਹਾਨੂੰ ਲੋਕਾਂ ਦੀ ਨਬਜ ਬਾਰੇ ਜਾਣਦੇ ਹੋਣ ਤੇ ਦੱਸਣ।
ਇਸ ਕਰਕੇ ਜੇ ਚਾਹੁੰਦੇ ਆ ਮੁੱਖ ਮੰਤਰੀ ਕਿ ਮੈਂ ਲੋਕਾਂ ਦੇ ਭਾਵਨਾਵਾਂ ਦੇ ਮੁਤਾਬਕ ਕੰਮ ਕਰਨਾ ਹੈ, ਤਾਂ ਉਹਨਾਂ ਨੂੰ ਤੌਰ ਤਰੀਕੇ ਵੀ ਆਪਣੇ ਬਦਲਣੇ ਪੈਣਗੇ। ਇਹ ਨਹੀਂ ਕਿ ਤੁਹਾਤੋਂ ਕਿਸੇ ਨੇ ਸਵਾਲ ਪੁੱਛ ਲਿਆ ਤੇ ਮੁੜ ਕੇ ਤੁਹਾਡੀ ਪੁਲਿਸ ਉਹਦੇ ਗੇੜਾ ਮਾਰਦੀ ਫਿਰੇ। ਕਿਹਾ ਕਿਹਨੇ ਸੀ ਤੁਸੀਂ ਕਿ ਭਾਈ ਸਵਾਲ ਪੁੱਛੋ, ਇਹਨਾਂ ਤੋਂ ਸਵਾਲ ਪੁੱਛਿਆ ਕਰੋ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤਾਂ ਕਿਹਾ ਹੀ ਇਹ ਸੀ, ਸੰਵਾਦ, ਜਿਹੜਾ ਵੀ ਮਸਲਾ ਹੈ ਉਹ ਸੰਵਾਦ ਦੇ ਰਾਹੀਂ ਵਧੀਆ ਹੱਲ ਕੀਤਾ ਜਾ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।